ਸ਼ਲੋਕ। ਟੂਟੇ ਬੰਧਨ ਜਾਸ ਕੇ,
ਸਤਿਗੁਰੂ ਜੀ ਕਹਿੰਦੇ ਨੇ ਜਿਨ੍ਹਾਂ ਦੇ ਭਾਈ ਸਾਰੀ ਤੁਕ ਪੜ੍ਹੋ,
ਹੋਆ ਸਾਧੂ ਸੰਗ।
ਜਾਸ ਕੇ ਹੋਆ ਸਾਧੂ ਸੰਗ, ਜਿਨ੍ਹਾਂ ਪੁਰਖਾਂ ਦੇ ਤਾਈਂ ਸਾਧ ਸੰਗਤ ਦੀ ਪ੍ਰਾਪਤੀ ਹੋਈ ਹੈ, ਜਾਸ ਕੇ ਦੇ ਨਾਲ ਤਾਸ ਕੇ ਦਾ ਸੰਬੰਧ ਹੁੰਦਾ ਹੈ, ਤਿਸ ਪੁਰਸ਼ਾਂ ਦੇ ਬੰਧਨ ਟੁੱਟੇ ਜਿਨ੍ਹਾਂ ਤਾਈਂ ਸਾਧੂਆਂ ਦੀ ਸੰਗਤ ਪ੍ਰਾਪਤ ਹੋਈ ਹੈ।
ਜੋ ਰਾਤੇ
ਕਰਤਾ ਭੁਗਤਾ ਦੇ ਬੰਧਨ, ਹਉਮੈ ਦੇ ਬੰਧਨ, ਜੰਮਣ ਮਰਨ ਦੇ ਬੰਧਨ,
ਜੋ ਰਾਤੇ ਰੰਗ ਏਕ ਕੈ,
ਜਿਹੜੇ ਇੱਕ ਅਦਵੈਤ ਰੂਪ ਪਰਮੇਸ਼ਰ ਦੇ ਨਾਮ 'ਚ ਰੰਗੇ ਹੋਏ ਹਨ, ਉਹਨਾਂ ਨੂੰ ਮਹਾਰਾਜ ਕਹਿੰਦੇ ਮਜੀਠੀ ਰੰਗ ਦੀ ਗਾੜਾ ਭਗਤੀ ਰੰਗ ਚੜ੍ਹ ਗਿਆ ਹੈ, ਕੁਸੁੰਬੇ ਦੇ ਰੰਗ ਦੀ ਨਹੀਂ ਲਹਿਣ ਵਾਲਾ ਸੂਹਾ ਰੰਗ ਮਹਿਕੀ ਨਹੀਂ ਹੈ, ਸੱਚਾ ਰੰਗ ਗਾੜਾ ਰੰਗ ਪ੍ਰੇਮ ਦਾ ਚੜ੍ਹ ਗਿਆ ਹੈ ਉਹਨਾਂ ਨੂੰ।
ਨਾਨਕ ਗੂੜਾ ਰੰਗ। ਪੌੜੀ ਰਾਰਾ ਰੰਗ ਹੋਇਆ ਮਨ ਆਪਣਾ,
ਰਾਰੇ ਰਵੀ ਦੁਆਰਾ ਆਪ ਕਹਿੰਦੇ ਨੇ, ਹੇ ਭਾਈ, ਇਸ ਆਪਣੇ ਮਨ ਨੂੰ ਰੰਗੋ ਰੰਗਣਾ ਕਰੋ ਪ੍ਰੇਮ ਦੇ ਵਿੱਚ, ਸਾਧ ਸੰਗਤ ਰੂਪੀ ਮੱਟੀ ਵਿੱਚ ਨਾਮ ਰੂਪੀ ਰੰਗ ਪਾ ਕੇ, ਪ੍ਰੇਮ ਰੂਪੀ ਜਲ ਪਾ ਕੇ, ਸਤਿਗੁਰੂ ਰੰਗਰੇਜ ਦੁਆਰਾ ਭਗਤੀ ਰੂਪ ਮੱਟੀ ਵਿੱਚ ਆਪਣੇ ਮਨ ਨੂੰ ਰੰਗਣਾ ਕਰੋ ਇਸ ਪ੍ਰਕਾਰ।
ਹਰ ਹਰ ਨਾਮ ਜਪੋ ਜਪ ਰਸਨਾ।
ਮਹਾਰਾਜ ਰੰਗ ਕਿਵੇਂ ਚੜ੍ਹਦਾ? ਕਹਿੰਦੇ ਹਰੀ ਜੋ ਸਾਰਿਆਂ ਪਾਪਾਂ ਨੂੰ ਹਰਨ ਵਾਲਾ, ਹਰੀ ਜੋ ਸੰਸਿਆਂ ਦਾ ਪ੍ਰਮਾਣ ਪ੍ਰਮੇਗ ਔਰ ਸੰਸਿਆਂ ਦਾ ਹਰਨ ਵਾਲਾ, ਉਸਦੇ ਨਾਮ ਨੂੰ ਜਪਣਾ ਕਰੋ। ਮਹਾਰਾਜ ਜਪਿਆ ਨਹੀਂ ਜਾਂਦਾ ਕਿ ਰਸਨਾ ਕਰਕੇ ਵੀ ਜਪੋ, ਜਿਨ੍ਹਾਂ ਦੀ ਰਸਨਾ ਕਰਕੇ ਜਪੀਦਾ ਉਹਦੇ ਸਾਹਾਂ 'ਚ ਵੀ ਪੱਕ ਜਾਂਦਾ ਹੈ। ਪ੍ਰਭੂ ਜੀ ਬਸੇ ਸਾਧ ਕੀ ਰਸਨਾ।
ਰੇ ਰੇ ਦਰਗਹਿ ਕਹਿ ਨਾ ਕੋ,
ਜੇ ਮਹਾਰਾਜ ਦਾ ਨਾਮ Simran ਕਰੋਗੇ ਹੇ ਭਾਈ, ਰੇ ਨਰਾਦਰੀ ਦਾ ਵਗਾ, ਰੇ ਨਲਾਇਕ ਇੱਧਰ ਆਉਂਦਾ ਨਹੀਂ, ਤਬ ਆਵੇਗਾ ਜਬ ਜੂਤ ਪੜਨਗੇ। ਇਉਂ ਪੁਲਸੀਏ ਲੋਕ ਨਰਾਦਰੀ ਦੇ ਵਾਕ ਕਹਿੰਦੇ ਜਿਵੇਂ, ਇਸ ਪ੍ਰਕਾਰ ਮਹਾਰਾਜ ਕਹਿੰਦੇ ਰੇ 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 ਨੀਚ ਰੇ ਪਾਪੀ, ਕਿੱਧਰ ਜਾਣਾ ਇੱਧਰ ਆਓ। ਇਸ ਪ੍ਰਕਾਰ ਬਹੁਤ ਨਿਰਾਦਰੀ ਦੇ ਬਚਨ ਦਰਗਾਹ 'ਚ ਕੋਈ ਨਹੀਂ ਤੁਹਾਡੇ ਤਾਈਂ ਕਹੇਗਾ।
ਆਓ ਬੈਠ ਆਦਰ ਸੁਭ ਦੇਊ।
ਇਉਂ ਕਹਿਣਗੇ ਆਓ ਜੀ ਬੈਠੋ ਜੀ, ਆਦਰ ਦੇਣਗੇ ਸ੍ਰੇਸ਼ਟ। ਨਾਨਕ ਨਾਮ ਧਿਆਨ ਸਾਜਣਾ ਜਨਮ ਪਦਾਰਥ ਜੀਤ, ਨਾਨਕ ਧਰਮ ਐਸੇ ਜਵੈ ਕੀਤੋ ਭਵਨ ਪੁਨੀਤ। ਤੇ ਪਾਪੀਆਂ ਦੀ ਬਾਤ ਜਿਸ ਬਾਬਤ ਕਿਹਾ ਲਿਖਿਆ ਮਹਾਰਾਜ ਸਾਹਿਬ ਜੀ ਨੇ, ਪਾਪੀ ਕਰਮ ਕਮਾਉਂਦੇ ਕਰਦੇ ਹਾਏ ਹਾਏ, ਨਾਨਕ ਜਿਉ ਮੱਥਨ ਮਧਾਣੀਆਂ ਤਿਉ ਮੱਥੇ ਧਰਮ ਰਾਏ। ਜੇ ਮਧਾਣੀਆਂ ਨੂੰ ਦੁੱਧ ਰਿੜਕੀਦਾ ਤਾਂ ਦੁੱਧ ਦੀ ਨਿਆਈਂ ਰਿੜਕ ਕਰਕੇ ਉਹਨਾਂ ਦੇ ਸੂਖਮ ਸਰੀਰ ਨੂੰ ਵਿੱਚੋਂ ਦੇਹਾਂ ਦੇ ਕੱਢ ਕੇ ਨਰਕ 'ਚ ਪਾਇਆ ਜਾਵੇਗਾ। ਇਹ ਦੰਡ ਮਿਲੇਗਾ ਜੋ ਪਾਪਾਂ ਨੂੰ ਕਮਾਉਣ ਵਾਲੇ ਹੈ। ਨਾਮ ਜਪਣ ਵਾਲਿਆਂ ਦੇ ਧਰਮ ਰਾਹ ਵੀ ਮਿੱਠਾ ਹੋ ਕੇ ਬੋਲੇਗਾ।
ਉਆ ਮਹਿਲੀ ਪਾਵਹਿ ਤੂੰ ਬਾਸਾ।
ਹੇ ਭਾਈ, ਉਹਨਾਂ ਮਹਿਲਾਂ ਵਿੱਚ ਜੋ ਸਰੂਪ ਮੁਕਤੀ, ਸਮੀਪ ਮੁਕਤੀ, ਸਰੀਰ ਮੁਕਤੀ, ਸ਼ਲੋਕ ਮੁਕਤੀ ਆਦਿਕ ਜਾਂ ਕੇਵਲ ਮੁਕਤੀ ਰੂਪ ਮਹਿਲਾਂ ਵਿੱਚ, ਤੁਰਿਆ ਪਦ ਰੂਪੀ ਮਹਿਲਾਂ 'ਚ ਵਾਸਾ ਪਾਵੇਂਗਾ।
ਜਨਮ ਮਰਨ ਨਹਿ ਹੋਏ ਬਿਨਾਸਾ।
ਜਿੱਥੇ ਭਾਈ ਤੇ ਜਨਮ 'ਚ ਪੈ ਕੇ ਨਾਸ ਨਹੀਂ ਹੋਵੇਗਾ, ਮਰ ਕੇ ਆਸਾ ਦੇ ਸਹਿਤ ਹੋ ਕੇ ਫੇਰ ਨਹੀਂ ਜਨਮ ਧਾਰੇਗਾ। ਜਨਮ ਮਰਨ ਹੋਏ ਬਨਾਸਾ, ਜਦੋਂ ਬਿਨਾਂ ਆਸਾ ਤੋਂ ਹੋ ਗਿਆ ਉਦੋਂ ਜੰਮਣ ਮਰਨ ਨਹੀਂ ਤੈਨੂੰ ਹੋਵੇਗਾ। ਇਹ ਆਸਾ ਕਰਕੇ ਹੀ ਜੰਮਦਾ ਮਰਦਾ, ਆਸਾ ਕਰਤਾ ਜਗ ਮੂਆ ਆਸਾ ਮਰੇ ਨਾ ਜਾਏ। ਇਹ ਆਸਾ ਕਰਕੇ ਆਉਂਦਾ ਜਾਂਦਾ ਜੀਵ ਰਹਿੰਦਾ ਹੈ। ਸੋ ਹਜ਼ੂਰ ਫਰਮਾਉਂਦੇ ਹਨ,
ਜਨਮ ਮਰਨ ਨਹਿ ਹੋਏ ਬਿਨਾਸਾ।
ਇਹ ਜੰਮਣਾ ਤੇ ਮਰਨਾ ਵੀ ਨਹੀਂ ਹੋਵੇਗਾ। ਤੇ ਰਾਹ ਦੇ ਵਿੱਚ ਜਿਹੜੀਆਂ ਬਾਕੀ ਦੀਆਂ ਅਵਸਥਾ ਹੈ, ਪਹਿਲਾਂ ਬਾਲਕ ਅਵਸਥਾ ਹੁੰਦੀ ਹੈ, ਫਿਰ ਬਾਲਕ ਅਵਸਥਾ ਬਨਾਸ ਹੋ ਜਾਂਦੀ ਹੈ, ਫਿਰ ਕਿਸ਼ੋਰ ਅਵਸਥਾ ਆਉਂਦੀ ਹੈ, ਫਿਰ ਕਿਸ਼ੋਰ ਅਵਸਥਾ ਬਨਾਸ ਹੋ ਜਾਂਦੀ ਹੈ, ਫਿਰ ਕਿਸ਼ੋਰ ਅਵਸਥਾ ਬਨਾਸ ਹੋਣ ਤੋਂ ਫਿਰ ਢਲਦੀ ਜਵਾਨੀ ਆਉਂਦੀ, ਪ੍ਰੋਢਿਆ ਅਵਸਥਾ, ਉਹ ਵੀ ਨਾਸ ਹੋ ਜਾਂਦੀ ਹੈ। ਅਤੇ ਫਿਰ ਬੁਢੇਪਾ ਆ ਜਾਂਦਾ, ਬੁਢੇਪਾ ਵੀ ਅੰਤ ਨੂੰ ਨਾਸ ਹੋ ਜਾਂਦਾ, ਮੌਤ ਆ ਜਾਂਦੀ ਹੈ। ਇਉਂ ਖਟ ਵਿਕਾਰ ਜਿਹੜੇ ਦੇਹ ਦੇ ਉਹਨਾਂ 'ਚ ਨਾਸ ਨਹੀਂ ਹੋਵੇਗਾ, ਨਾ ਜੰਮੇਗਾ ਤੇ ਨਾ ਮਰੇਗਾ, ਬਿਨਾਂ ਆਸਾ ਤੋਂ ਜਦੋਂ ਹੋ ਜਾਏਗਾ ਸੰਸਾਰ ਦੀ ਤੋਂ।
ਮਸਤਕ ਕਰਮ ਲਿਖਿਓ ਧੁਰ ਜਾ ਕੈ।
ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਦੇ ਮੱਥੇ ਤੇ ਭਾਈ ਚੰਗੇ ਕਰਮ ਧੁਰੋਂ ਅੰਤਰਯਾਮੀ ਲਿਖਣਾ ਕੀਤੇ ਹਨ,
ਹਰ ਸੰਪੈ ਨਾਨਕ ਘਰ ਤਾਕੈ।
ਉਹਨਾਂ ਦੇ ਪਾਸ ਹਰੀ ਦੇ ਨਾਮ ਰੂਪੀ ਵਿਭੂਤੀ, ਇਹ ਪਦਾਰਥ ਉਹਨਾਂ ਦੇ ਪਾਸ ਹੈ ਸਾਰੇ। ਉਹਨਾਂ ਦੇ ਘਰ ਸਤਸੰਗਤ ਕੀ ਹਰੀ ਦੇ ਹਿਰਦੇ ਦੇ ਅੰਦਰ।
ਸ਼ਲੋਕ। ਸ਼ਲੋਕ। ਲਾਲਚ ਝੂਠ ਵਿਕਾਰ ਮੋਹ।
ਜਿਹੜੇ ਲੋਕ ਖਾਣ ਦਾ ਲਾਲਚ ਕਰਦੇ ਹੈ ਅਤੇ ਝੂਠ ਬੋਲਦੇ ਹੈ, ਵਕਾਰ ਕਾਮ ਆਦਿਕਾਂ 'ਚ ਫਸੇ ਰਹਿੰਦੇ ਹੈ, ਮੋਹ ਕਰਦੇ ਸਰੀਰਾਂ ਨਾਲ,
ਵਿਆਪਤ ਮੂੜੇ ਅੰਧ।
ਇਹਨਾਂ 'ਚ ਵਿਆਪਤ ਲੱਗੇ ਰਹਿੰਦੇ, ਉਹ ਮੂਰਖ ਹਨਗੇ, ਅੰਧੇ ਅਗਿਆਨੀ ਹਨ, ਬਸਮਝ ਪਰਮਾਰਥ ਰੂਪੀ ਨਿਗਾਹ ਨਹੀਂ ਹੈ ਉਹਨਾਂ ਦੀ।
ਲਾਗ ਲਾਗ ਪਰੇ ਦੁਰਗੰਧ ਸਿਉ।
ਵਿਸ਼ਿਆਂ ਰੂਪੀ ਖੋਟੀ ਦੁਰਗੰਧੀ 'ਚ ਰਾਤ ਨੇ ਪਰਚ ਰਹੇ ਹਨ।
ਨਾਨਕ ਮਾਇਆ ਬੰਧ।
ਇਸ ਪ੍ਰਕਾਰ ਮਾਇਆ ਨੂੰ ਬੰਨ੍ਹ ਲਏ ਗੁਰੂ ਸਾਹਿਬ ਜੀ ਕਹਿੰਦੇ ਨੇ, ਇਹ ਮਾਇਆ ਦੇ ਬੰਧਨ ਹਨ ਭਾਈ, ਜਿਹੜਾ ਲਾਲਚ 'ਚ ਫਸਣਾ, ਖਾਣ ਪੀਣ ਦੇ ਜੋੜਨ ਦੇ ਅਤੇ ਝੂਠ ਬੋਲਣ 'ਚ, ਵਕਾਰ ਭੋਗਣ 'ਚ, ਮੋਹ ਵਿੱਚ ਲੱਗੇ ਰਹਿਣੇ, ਅੰਧਤਾਈ ਵਾਲੇ ਮੂਰਖ ਲੱਗੇ ਐ। ਇਸ ਪ੍ਰਕਾਰ ਦੁਰਗੰਧੀ ਦੇਣ ਵਾਲੇ ਵਿਸ਼ਿਆਂ 'ਚ ਲੱਗ ਪਏ ਐ ਜਿਹੜੇ, ਉਹ ਮਾਇਆ ਦੇ ਨਾਲ ਬੱਝ ਕੇ ਕੈਦੀ ਹੋ ਗਏ ਹਨ।
ਪੌੜੀ। ਲੱਲਾ ਲਪਟ ਬਿਖੈ ਰਸ ਰਾਤੇ।
ਲਲਰੀ ਦੁਆਰਾ ਮਹਾਰਾਜ ਸਾਹਿਬ ਫਰਮਾਉਂਦੇ ਹਨ,
ਲੱਲਾ ਲਪਟ ਬਿਖੈ ਰਸ ਰਾਤੇ।
ਹੇ ਭਾਈ ਮਹਾਰਾਜ ਕਹਿੰਦੇ ਵਿਸ਼ਿਆਂ ਦੀ ਲਪਟ ਜਾਣ ਕੇ, ਜਿਵੇਂ ਲਿਪਟਨ ਚਾਹ ਨੂੰ ਪੀ ਪੀ ਕੇ ਲੋਕ ਬੜੇ ਖੁਸ਼ ਹੁੰਦੇ ਕਿ ਬੜੀ ਚੰਗੀ ਹੈ, ਇਸੇ ਪ੍ਰਕਾਰ ਮਾਇਆ ਦੀ ਲਪਟਾਂ 'ਚ ਪੈ ਕੇ ਬਾਹਲੇ ਐਸੀ ਲਪਟ ਆਉਂਦੀ, ਆਨੰਦ ਆਉਂਦਾ। ਕਹਿੰਦੇ ਉਹ ਵਿਸ਼ਿਆਂ ਦੇ ਰਸ ਨੂੰ ਮੰਨ ਕੇ ਹੈ ਤਾਂ ਬਿਉ ਰੂਪ ਹੀ, ਉਹਨਾਂ ਦੇ ਰਸ ਵਿੱਚ ਮਸਤ ਹੋਏ ਫਿਰਦੇ ਹਨ, ਵਿਸ਼ਿਆਂ ਦੀ ਲਪਟ ਲਪੇਟ 'ਚ ਲਪਟੇ ਹੋਏ।
ਅਹੂੰ ਬੁੱਧ ਮਾਇਆ ਮਦ ਮਾਤੇ।
ਹੰਕਾਰ ਵਾਲੀ ਬੁੱਧੀ ਹੈ ਕਿ ਅਸੀਂ ਵਿਸ਼ੇ ਭੋਗਦੇ ਹਾਂ, ਅਸੀਂ ਸੁੱਖ ਭੋਗਦੇ ਹਾਂ। ਮਾਇਆ ਦੇ ਹੰਕਾਰ 'ਚ ਮਾਇਆ ਕਰਕੇ ਸ਼ਰਾਬ ਪੀ ਪੀ ਕੇ ਕਮਲੇ ਹੋਏ ਰਹਿੰਦੇ, ਮਸਤ ਹੋਏ ਰਹਿੰਦੇ ਹਨ।
ਯਾ ਮਾਇਆ ਮਹਿ ਜਨਮਹਿ ਮਰਨਾ।
ਇਹ ਭਾਈ ਇਹ ਜਿਹੜੀ ਮਾਇਆ ਨੂੰ ਤੁਸੀਂ ਸੁਖਦਾਇਕ ਸਮਝਿਆ, ਇਹਦੀਆਂ ਲਪਟਾਂ ਆਨੰਦ ਚੰਗੇ ਸਮਝੇ ਹੈ, ਵਿਸ਼ਿਆਂ ਦੇ ਰਸ 'ਚ ਰੰਗੇ ਰਹਿੰਦੇ ਹੋ, ਇਸ ਮਾਇਆ 'ਚ ਤਾਂ ਬਈ ਜੰਮਣਾ ਤੇ ਮਰਨਾ ਬਣਿਆ ਰਹੇਗਾ, ਮੁਕਤ ਨਹੀਂ ਹੋ ਸਕੋਗੇ।
ਜਿਉ ਜਿਉ ਹੁਕਮ ਤਿਵੈ ਤਿਉ ਕਰਨਾ।
ਇਹ ਮਾਇਆ ਰੂਪੀ ਸ਼ਿਕਾਰੀ ਨੂੰ ਤੁਹਾਨੂੰ ਜੂਨਾਂ ਰੂਪੀ ਪਿੰਜਰੇ 'ਚ ਪਾ ਲਿਆ। ਹੁਣ ਜਿਵੇਂ ਜਿਵੇਂ ਹੁਕਮ ਹੁੰਦਾ ਉਵੇਂ ਉਵੇਂ ਜੀਆਂ ਨੂੰ ਕਰਨਾ ਪੈਂਦਾ, ਪਤੰਤਰ ਹੋ ਜਾਂਦੇ ਹੈ ਫਲ ਭੋਗਣ ਵਾਸਤੇ।
ਕੋਊ ਊਨ ਨਾ ਕੋਊ ਪੂਰਾ।
ਸਾਧ ਸੰਗਤ ਜੀ, ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਆ, ਬ੍ਰਹਮਵੇਤਿਆਂ ਦੀ ਨਿਗਾਹ ਇਹੋ ਹੈ, ਕੋਈ ਊਣਾ ਕੋਈ ਆਪੋ ਨਹੀਂ ਹੈ ਤੇ ਕੋਈ ਪੂਰਨ ਪੁਰਖ ਨਹੀਂ ਆਪੋ ਹੈ। ਗੁਣਾਂ ਤੋਂ ਊਣਾ ਨਹੀਂ, ਕੋਈ ਗੁਣਾਂ ਕਰਕੇ ਪੂਰਨ ਨਹੀਂ ਹੈ।
ਕੋਊ ਸੁਘੜ ਨਾ ਕੋਊ ਮੂਰਾ।
ਬ੍ਰਹਮਵੇਤਿਆਂ ਦੀ ਇਹ ਨਿਗਾਹ, ਨਾ ਕੋਈ ਸੁਘੜ ਚਤੁਰ ਹੈ ਆਪ, ਨਾ ਕੋਈ ਮੂਰਖ ਹੈ ਆਪ।
ਜਿਤ ਜਿਤ ਲਾਵੋ ਤਿਤ ਤਿਤ ਲਗਨਾ।
ਬ੍ਰਹਮ ਗਿਆਨੀ ਤਾਂ ਵਾਹਿਗੁਰੂ ਤੇ ਨਿਗਾਹ ਰੱਖਦੇ, ਸ਼ੇਰ ਦ੍ਰਿਸ਼ਟੀ ਹੈ, ਇੱਕ ਸਾਧ ਸੰਗਤ ਜੀ ਕੂਕਰ ਦ੍ਰਿਸ਼ਟੀ ਹੈ। ਸ਼ੇਰ ਦੀ ਨਿਗਾਹ ਹੁੰਦੀ ਹੈ ਜਿਸ ਵੇਲੇ ਕੋਈ ਸ਼ਸਤਰ ਚਲਾਵੇ, ਉਹ ਸ਼ਸਤਰ ਵੱਲ ਨਹੀਂ ਵੇਖਦਾ, ਸ਼ਸਤਰ ਚਲਾਉਣ ਵਾਲੇ ਨੂੰ ਵੇਖਦਾ। ਤੇ ਕੁੱਤੇ ਦੀ ਨਿਗਾਹ ਹੁੰਦੀ ਹੈ ਲਾਠੀ ਨੂੰ ਡੰਗ ਮਾਰ ਦੰਦੀਆਂ ਵੱਢਦਾ, ਕਹਿੰਦੇ ਲਾਠੀ ਮੇਰੇ ਵੱਜਦੀ ਹੈ, ਮਾਰਨ ਵਾਲੇ ਨੂੰ ਨਹੀਂ ਸਮਝ ਸਕਦਾ। ਇਹ ਕੁੱਤੇ ਦੀ ਦ੍ਰਿਸ਼ਟੀ ਹੈ। ਬ੍ਰਹਮ ਗਿਆਨੀਆਂ ਦੀ ਵਾਹਿਗੁਰੂ ਤੇ ਹੀ ਨਿਗਾਹ ਹੈ, ਉਹ ਸਭ ਕੁਝ ਉਹੀ ਕੌਂਤ ਕਰਦਾ ਜਾਣਦੇ, ਉਹ ਕਹਿੰਦੇ ਹਨ।
ਜਿਤ ਜਿਤ ਲਾਵੋ ਤਿਤ ਤਿਤ ਲਗਨਾ।
ਇਹ ਸ਼ੇਰ ਦ੍ਰਿਸ਼ਟੀ ਹੈ। ਹੇ ਮਹਾਰਾਜ, ਜਿਸ ਜਿਸ ਪਾਸੇ ਲਾਉਣੇ ਉਸ ਉਸ ਪਾਸੇ ਲੱਗਣਾ ਹੁੰਦਾ ਹੈ। ਇਹ ਬਾਜੀ ਪਾਈ ਹੈ ਤਾਂ ਬਾਜੀਗਰ ਜੈਸੇ ਬਾਜੀ ਪਾਈ, ਨਾਨਾ ਰੂਪ ਏਕ ਦਿਖਲਾਈ।
ਨਾਨਕ ਠਾਕੁਰ ਸਦਾ ਅਲਿਪਨਾ।
ਅਤੇ ਹੇ ਪਰਮੇਸ਼ਰ, ਪਾਪ ਪੁੰਨ ਕਾ ਉਸ ਲੇਪ ਨਾ ਲਾਗੈ, ਘਟ ਘਟ ਸਦਹੀ ਘਟ ਘਟ ਅੰਤਰ ਸਦਹੀ ਜਾਗੈ, ਤੂੰ ਅਲੇਪ ਰਹਿਣਾ। ਪਾਰ ਬ੍ਰਹਮ ਗੁਰੂ ਸਾਹਿਬ ਜੀ ਕਹਿੰਦੇ ਆ, ਉਹ ਪਾਪ ਪੁੰਨ ਤੋਂ ਨਿਰਲੇਪ ਹੈ ਸਦਾ, ਉਸ ਨੂੰ ਪਾਪ ਪੁੰਨ ਦਾ ਲੇਪ ਨਹੀਂ ਕਿਸੇ ਪ੍ਰਕਾਰ ਦਾ। ਜਬ ਆਕਾਰ ਕਛ ਨ ਦ੍ਰਿਸ਼ਟੇਤਾ, ਪਾਪ ਪੁੰਨ ਤਬ ਕਹਤੇ ਹੋਤਾ। ਜਦੋਂ ਨਿਰੰਕਾਰ ਰੂਪ ਹੀ ਹੈ ਉਹ, ਰੂਪ ਨਾ ਰੇਖ ਰੰਗ ਤ੍ਰੈ ਗੁਣ ਤੇ ਪ੍ਰੋ ਭਿੰਨ, ਤਿਸੈ ਬੁਝਾਏ ਨਾਨਕ ਜਿ ਸੋਵੈ ਸੋ ਪ੍ਰਸੰਨ। ਫਿਰ ਉਹਨੂੰ ਪਾਪ ਪੁੰਨ ਦਾ ਕੀ ਲੇਪ ਲੱਗਣਾ ਸੀ? ਹਰ ਵਕਤ ਨਿਰਲੇਪ ਹੈ, ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਕੇ ਪੁੰਨ ਨਹੀਂ ਲੈਂਦਾ, ਸਾਰੀ ਦੀ ਪਲਲੋਂ ਕਰਕੇ ਪਾਪ ਨਹੀਂ ਉਹਨੂੰ ਲੱਗਦਾ। ਇਉਂ ਠਾਕੁਰ ਸਦਾ ਹੀ ਨਿਰਲੇਪ ਹੈ। ਗੁਰੂ ਸਾਹਿਬ ਜੀ ਕਹਿੰਦੇ ਨੇ ਪਰਮੇਸ਼ਰ।
ਸ਼ਲੋਕ। ਲਾਲ ਗੋਪਾਲ ਗੋਬਿੰਦ ਪ੍ਰਭ।
ਦੂਸਰੀ ਲਿਲਰੀ ਕਹਿੰਦੇ ਹਨ ਸੱਚੇ ਪਾਤਸ਼ਾਹ ਜੀ,
ਸ਼ਲੋਕ। ਲਾਲ ਗੋਪਾਲ ਗੋਬਿੰਦ ਪ੍ਰਭ।
ਇਹ ਭਾਈ ਉਹ ਲਾਲ ਪਿਆਰਾ ਹੈ। ਪਿਆਰਾ ਕੈਸਾ? ਗੋਪਾਲ ਪ੍ਰਿਥਵੀ ਦੀ ਪਾਲਣਾ ਕਰਨ ਵਾਲਾ ਹੈ। ਫੇਰ ਕੈਸਾ? ਗੋ ਇੱਕ ਕਿਤੇ ਇੰਦਰੀਆਂ ਨੂੰ ਬਿੰਦ ਰੱਖਿਆ ਕਰਨ ਵਾਲਾ ਹੈ, ਗੋ ਵੇਦਾਂ ਆਦਿਕਾਂ ਦੀ ਰੱਖਿਆ ਕਰਨ ਵਾਲਾ ਹੈ, ਗੋ ਗੁਰਾਂ ਦੀ ਬਾਣੀ ਕਰਕੇ ਬਿੰਦ ਪ੍ਰਾਪਤ ਹੋਣ ਯੋਗ ਹੈ, ਪ੍ਰਭ ਸਮਰੱਥ ਹੈ।
ਪ੍ਰਭ ਗਹਿਰ ਗੰਭੀਰ ਅਥਾਹ,
ਗਹਿਰ ਨਿਰਹਲ ਹੈ ਉਹ ਸਰੂਪ ਅਤੇ ਗੰਭੀਰ ਡੂੰਘੇ ਤੋਂ ਡੂੰਘਾ ਹੈ, ਸਮੁੰਦਰ ਆਦਿਕਾਂ ਕਰਕੇ ਵੀ ਅੰਤ ਨਹੀਂ ਪਾਈ ਦਾ, ਥਾਹ ਬੇਹਾਥ ਹੈ, ਕਿਸੇ ਪ੍ਰਕਾਰ ਪ੍ਰਕਿਰਤੀ ਕਰਕੇ ਵੀ ਥਾਹ ਨਹੀਂ ਪਾਈ ਜਾਂਦੀ।
ਦੂਸਰ ਨਾਹੀ ਅਵਰ ਕੋ।
ਅਤੁੱਲ ਆਸ ਪਰਸ ਹੈ ਅਤੇ ਦੂਸਰਾ ਅਵਰ ਸਥਾਨ 'ਚ ਹੋਰ ਕੋਈ ਉਹਦੇ ਤੁੱਲ ਨਹੀਂ ਹੈ।
ਨਾਨਕ ਬੇਪਰਵਾਹ।
ਸਤਿਗੁਰੂ ਜੀ ਕਹਿੰਦੇ ਉਹ ਬੇਪਰਵਾਹ ਬੇਖਾਸ਼ ਹੈ, ਕਿਸੇ ਦੇ ਨਿਆਜ਼ ਤੇ ਸੀਰਨੀਆਂ ਤੇ ਖੁਸ਼ ਹੋਣ ਵਾਲਾ ਨਹੀਂ, ਬੇਪਰਵਾਹ ਹੈ ਉਹ।
ਪੌੜੀ। ਲੱਲਾ ਤਾ ਕੈ ਲਵੈ ਨਾ ਕੋ,
ਇਹ ਦੂਸਰੀ ਲਿਲਰੀ ਦੁਆਰਾ ਕਹਿੰਦੇ ਹਨ, ਪਹਿਲਾਂ ਰਿਰੀ ਕਹੀ ਹੈ ਫਿਰ ਲਿਲਰੀ ਕਹੀ ਹੈ। ਲੱਲਾ ਤਾਂ ਕੈ ਲਵਾ ਨਾ ਕੋ, ਲੱਲੇ ਅੱਖਰ ਦੁਆਰਾ ਕਹਿੰਦੇ ਉਸ ਪਰਮੇਸ਼ਰ ਦੇ ਲਵਾ ਸਦਰਸ ਹੋਰ ਕੋਈ ਨਹੀਂ ਹੋ ਸਕਦਾ ਹੈ ਭਾਈ।
ਏਕ ਹੈ ਆਪ ਅਵਰ ਨਹਿ ਹੋ।
ਇੱਕੋ ਇੱਕ ਆਪ ਹੈ ਪਰਮੇਸ਼ਰ, ਅਵਰ ਨਹੀਂ ਕੋਈ, ਹੋਰ ਨਹੀਂ ਕੋਈ ਹੋ ਸਕਦਾ, ਤੁਲਨਾ ਪਿੱਛੇ ਹੈ ਹੋਇਆ ਹੈ, ਨਾ ਹੁਣ ਹੈ, ਨਾ ਅੱਗੇ ਨੂੰ ਕੋਈ ਅਵਰ ਹੋਵੇਗਾ।
ਹੋਵਨ ਹਾਰ ਹੋਤ ਸਦ ਆਇਆ,
ਭੂਤ ਕਾਲ 'ਚ ਵੀ ਉਹੀ ਹੋਵਨਹਾਰ ਸੀ ਤੇ ਹੁੰਦਾ ਹੀ ਸਦਾ ਆਇਆ ਹੈ, ਅੱਗੇ ਨੂੰ ਵੀ ਹੋਣਹਾਰ ਉਹ ਹੋਵੇਗਾ, ਪਿੱਛੇ ਹੁੰਦਾ ਆਇਆ ਸਦਾ ਉਹ।
ਊਆ ਕਾ ਅੰਤ ਨ ਕਾਹੂ ਪਾਇਆ।
ਉਹਦਾ ਅੰਤ ਕਿਸੇ ਨੂੰ ਪਿੱਛੇ ਵੀ ਨਾ ਹੁਣ ਨਾ ਅੱਗੇ ਨੂੰ ਕਿਸੇ ਨੂੰ ਪਾਇਆ ਨਹੀਂ ਹੈ।
ਕੀਟ ਹਸਤ ਮਹਿ ਪੂਰ ਸਮਾਨੇ।
ਕੀੜੀ ਤੇ ਹਾਥੀ ਵਿੱਚ ਇੱਕੋ ਜਿਹਾ ਪੂਰਨ ਹੈ, ਉਹਦੀ ਜੋਤ ਸਮਾਈ ਹੋਈ ਹੈ, ਇੱਕੋ ਜਿਹਾ ਮਿਲਿਆ ਹੋਇਆ ਹੈ। ਇਹਦੇ ਉੱਤੇ ਸਾਧ ਸੰਗਤ ਜੀ ਦ੍ਰਿਸ਼ਟਾਂਤ ਹਨ। ਕੀੜੀ ਤੇ ਹਾਥੀ ਦੇ ਵਿੱਚ ਪੂਰਾ ਸਮਾਨ ਇੱਕੋ ਜਿਹਾ, ਇਹ ਤੇ ਲੋਕ ਕਰਮ ਕਾਂਡ ਦੀ ਸ਼ੰਕਾ ਕਰਦੇ ਹੈ। ਉਹ ਕਹਿੰਦੇ ਜੀ ਇਹ ਕੀੜੀ ਦੇ ਅੰਦਰ ਜੋਤ ਹੈ ਪਰਮੇਸ਼ਰ ਦੀ, ਜੋ ਹਾਥੀ ਦੇ ਪਾ ਦਈਏ ਅੰਦਰ ਤਾਂ ਇੱਕ ਕੋਣੇ ਜਿਹੇ 'ਚ ਟਿਕੀ ਰਹੂਗੀ, ਕੀ ਪਤਾ ਲੱਗੂ ਉਹਦੀ ਜੋਤ ਕੀੜੀ ਦੀ ਹਾਥੀ ਵਿੱਚ ਪਈ ਹੋਈ ਹੈ। ਅਤੇ ਜੇ ਹਾਥੀ ਦੀ ਜੋਤ ਕੀੜੀ 'ਚ ਪਾ ਦਈਏ ਤਾਂ ਪਾਸੀ ਲੌਂਕਦੀ, ਉਹ ਕੀੜੀ ਛੋਟੀ ਜਿਹੀ ਹੈ, ਹਾਥੀ ਦੀ ਜੋਤ ਉਹਦੇ ਅੰਦਰ ਕਿਵੇਂ ਟਿਕੇਗੀ? ਇਹ ਸਵਾਲ ਕਰਦੇ ਆ ਉਹ ਲੋਕ। ਉਹਨਾਂ ਸਵਾਲਾਂ ਦਾ ਉੱਤਰ ਸਾਧ ਸੰਗਤ ਜੀ ਨਿਆਇਕ ਤਾਂ ਇਉਂ ਦਿੰਦੇ ਹੈ, ਕਹਿੰਦੇ ਜਿਵੇਂ ਦੀਵਾ ਹੁੰਦਾ ਨਾ, ਜਿਸ ਮੰਦਰ ਜਗਾ ਦਈਏ ਜਿੱਡਾ ਕੁ ਮੰਦਰ ਦਾ ਆਕਾਰ ਹੁੰਦਾ ਹੈ ਓਡਾ ਕੁ ਉਹਦੀ ਜੋਤ ਪ੍ਰਕਾਸ਼ ਦੀ ਹੈ। ਇੱਕ ਦੇਸੀ ਮੰਨਦੇ ਆ ਆਤਮਾ ਨੂੰ ਨਿਆਇਕ ਲੋਕ ਜਿਹੜੇ ਹੈ, ਇੱਕ ਦੇਸੀ ਮੰਨਦੇ ਕਰਕੇ ਕਹਿੰਦੇ ਹੈ ਜੋਤ ਇੱਕ ਥਾਂ ਇੱਕ ਦੇਸੀ, ਉਹਦੀ ਲਸ਼ਕ ਦੇ ਨਾਲ ਕਿ ਸਾਰਿਆਂ 'ਚ ਰੋਸ਼ਨੀ ਹੁੰਦੀ। ਜਿਵੇਂ ਦੀਵਾ ਇੱਕ ਥਾਂ ਰੱਖ ਦਈਏ ਕੋਣੇ ਤੇ, ਉਹਦੀ ਲਸ਼ਕ ਜਿੰਨਾ ਮੰਦਰ ਹੁੰਦਾ ਓਨੀ ਪ੍ਰਤੀਤ ਹੁੰਦੀ ਹੈ।
ਇਹ ਨਿਆਇਕਾਂ ਦਾ ਮਤ ਇੱਕ ਦੇਸੀ ਮੰਨ ਕੇ, ਪਰ ਇਹ ਸਾਧ ਸੰਗਤ ਜੀ ਦੋਵੇਂ ਮਤ ਜਿਹੜੇ ਹੈ ਇਹ ਗ੍ਰਹਿਣ ਕਰਨੇ ਯੋਗ ਨਹੀਂ, ਦੋਵੇਂ ਭੇਦਵਾਦ ਦੇ ਮਤ ਹੈ। ਅਦਵੈਤਵਾਦ ਇਸ ਪ੍ਰਕਾਰ ਸਿੱਧ ਹੁੰਦਾ ਹੈ ਜਿਸ ਪ੍ਰਕਾਰ ਸਾਧ ਸੰਗਤ ਜੀ ਹਸਤ ਕੀਟ ਮੈਂ ਪੂਰ ਸਮਾਨੇ, ਜਿੱਥੇ ਸਾਧ ਸੰਗਤ ਜੀ ਛੋਟਾ ਜਿਹਾ ਘੜਾ ਬਣਾਇਆ ਹੋਇਆ ਹੈ, ਉੱਥੇ ਘੜੇ ਜਿੰਨਾ ਆਕਾਸ਼ ਵਿੱਚ 1.25 ਮਣ ਦਾਣੇ ਪੈਣ ਦਾ ਜਾਂ 20 ਸੇਰ ਦਾਣੇ ਪੈਣ ਦਾ ਹੀ ਬਣਦਾ। ਅਤੇ ਜਿੱਥੇ ਵੱਡਾ ਇੱਧਰ ਮੰਦਰ ਬਣਾਇਆ, ਮਠ ਬਣਾਇਆ ਹੋਇਆ, ਉਹਦੇ 'ਚ ਓਨੇ ਆਦਮੀ ਬੈਠਣ ਦਾ ਉਹ ਆਕਾਰ ਬਣਦਾ ਹੈ। ਆਕਾਸ਼ ਇੱਕੇ ਤਰ੍ਹਾਂ ਇੱਕੋ ਹੀ ਹੁੰਦਾ ਹੈ, ਆਕਾਸ਼ ਦੇ ਵਿੱਚ ਕੋਈ ਫਰਕ ਨਹੀਂ। ਜਿੱਦਾਂ ਮਕਾਨ ਬਣਾ ਲਿਆ ਉਹਦੇ ਮਕਾਨ 'ਚ ਬੈਠਣ ਵਾਲਾ ਓਨਾ ਥਾਂ ਹੈ, ਜਿੰਨਾ ਘੜਾ ਉਹਦੇ 'ਚ ਦਾਣੇ ਪੈਣ ਜਿੰਨਾ ਓਨਾ ਹੈ। ਇਸ ਪ੍ਰਕਾਰ ਉਹਦਾ ਨਾਮ ਘਟਾਕਾਸ਼ ਹੈ, ਦੂਸਰਾ ਨਾਮ ਮਟਾਕਾਸ਼ ਹੈ। ਇਵੇਂ ਈਸ਼ਵਰ ਜਿਹੜਾ ਹੈ ਉਹ ਅੰਤਰਜਾਮੀ ਸੱਚੇ ਪਾਤਸ਼ਾਹ ਜਿਹੜਾ ਚਿਦਾਕਾਸ਼ ਬ੍ਰਹਮ ਸੁੱਧ, ਉਹਦੇ ਵਿੱਚ ਮਾਇਆ ਕਰਕੇ ਜਿਹੜਾ ਮੈਂ ਇੱਕ ਤੋਂ ਬਹੁਤੇ ਹੋਵਾਂ, ਇਹ ਰੂਪ ਧਾਰੇ ਮਾਇਆ ਸਬਲ ਪੁਣਾ, ਇਹ ਮਟਾਕਾਸ਼ ਦੀ ਨਹੀਂ ਈਸ਼ਵਰ ਬਣਿਆ ਹੋਇਆ ਹੈ। ਤੇ ਜਿੰਨੇ ਜੀਵ ਹੈ ਘਟਾਕਾਸ਼ ਦੀ ਨਿਆਈ ਹੈ, ਜਿਵੇਂ ਘੜੇ ਜਿੰਨਾ ਕੁ ਆਕਾਸ਼ ਆਉਂਦਾ, ਆਕਾਸ਼ ਦੋਹਾਂ ਜੇ ਘੜਾ ਭੰਨ ਦਈਏ ਤੇ ਫਿਰ ਘਟ ਫੂਟੇ ਤੇ ਉਹੀ ਪ੍ਰਕਾਸ਼, ਉਹ ਪ੍ਰਕਾਸ਼ ਰਹਿ ਜਾਂਦਾ। ਜੇ ਮੰਦਰ ਦੀਆਂ ਕੰਧਾਂ ਲਾ ਦਈਏ ਉਹੀ ਆਕਾਸ਼ ਰਹਿ ਜਾਂਦਾ। ਇਸੇ ਪ੍ਰਕਾਰ ਸਾਧ ਸੰਗਤ ਜਿਹੜੀਆਂ ਉਪਾਧੀਆਂ ਹਨ, ਮਾਇਆ ਦੀ ਉਪਾਧੀ ਕਰਕੇ ਈਸ਼ਵਰ ਨਾਮ ਪਿਆ ਹੋਇਆ ਹੈ, ਅਵਿਦਿਆ ਦੀ ਉਪਾਧੀ ਕਰਕੇ ਜੀਵ ਨਾਮ ਪਿਆ ਹੈ। ਇਹ ਉਪਾਧੀਆਂ ਘਟਾ ਤੇ ਘਟਾ, ਘਟਾਕਾਸ਼ ਤੇ ਮਟਾਕਾਸ਼ ਬਣਾਈ ਬੈਠੀਆਂ, ਦੋਹਾਂ ਉਪਾਧੀਆਂ ਨੂੰ ਕੱਢ ਦਈਏ ਤੇ ਮਹਾਕਾਸ਼ ਹੀ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਉਪਾਧੀ ਭੇਦ ਕਰਕੇ ਜਿਹੜਾ ਕੀੜੀ ਦੇ ਅੰਦਰ ਜੋਤ ਪ੍ਰਤੀਤ ਹੁੰਦੀ ਹੈ, ਉਹੀ ਸੱਤਾ ਪਰਮੇਸ਼ਰ ਦੀ ਹਾਥੀ ਦੇ ਅੰਦਰ ਪੈ ਕੇ ਹਾਥੀ ਦੇ ਕੋਣੇ ਤੇ ਨਹੀਂ ਰਹਿੰਦੀ, ਉਹ ਸਾਰੇ ਵਿਆਪਕ ਹੈ ਆਕਾਸ਼ ਵਾਂਗੂ। ਜਿੱਥੇ ਮੰਦਰ ਜਿੱਡਾ ਬਲ ਦਈਏ ਓਡਾ ਹੀ ਆਕਾਸ਼ ਆ ਜਾਂਦਾ ਅੰਦਰ। ਇੱਥੇ ਜਿੱਥੇ ਛੋਟਾ ਘੜਾ ਬਣਾ ਦਈਏ ਉੱਥੇ ਘੜੇ ਜਿੰਨਾ ਹੀ ਆਕਾਸ਼ ਆ ਜਾਂਦਾ। ਇਉਂ ਕੀੜੀ ਦੇ ਆਕਾਰ 'ਚ ਕੀੜੀ ਦੇ ਆਕਾਰ ਜਿੰਨਾ ਹੀ ਚੇਤਨ ਆਇਆ ਹੋਇਆ ਅਤੇ ਹਾਥੀ ਦੇ ਆਕਾਰ 'ਚ ਹਾਥੀ ਜਿੰਨਾ ਹੀ ਆਕਾਰ ਆਇਆ ਹੋਇਆ, ਚੇਤਨ ਆਇਆ ਹੋਇਆ। ਚੇਤਨ ਵਿੱਚ ਫਰਕ ਨਹੀਂ, ਕੀੜੀ 'ਚ ਵੀ ਛੋਟਾ ਹੋਊ ਤੇ ਹਾਥੀ 'ਚ ਵੱਡਾ ਹੋਊ, ਉਹ ਆਕਾਸ਼ ਦੀ ਨਿਆਈ ਹੈ, ਉਹ ਨਿਰਵਿਕਲਪ ਰੂਪ ਹੈ, ਕਲਪਨਾ ਤੋਂ ਰਹਿਤ ਹੈ, ਉਹਦੇ ਅੰਦਰ ਇੱਕੋ ਜਿਹਾ ਉਹ ਪੂਰਿਆ ਆਕਾਸ਼ ਵਾਂਗੂ ਪਰਮੇਸ਼ਰ ਸਾਰੇ ਪੂਰਨੇ ਦ੍ਰਿਸ਼ਟਾਂਤ ਤੇ ਦੇਣਾ।
ਕੀਟ ਹਸਤ ਮਹਿ ਪੂਰ ਸਮਾਨੇ,
ਕੀੜੀ ਤੇ ਹਾਥੀ ਦੇ ਵਿੱਚ ਪੂਰਨ ਇੱਕੋ ਜਿਹਾ ਸਮਾਇਆ ਹੋਇਆ ਹੈ। ਜਿਵੇਂ ਆਕਾਸ਼ ਵੱਡੇ ਮੰਦਰ 'ਚ ਵੀ ਆਇਆ ਆ ਤੇ ਛੋਟੇ ਮੰਦਰ 'ਚ ਵੀ, ਹੁਣ ਜਿੱਡਾ ਇਹਦਾ ਆਕਾਰ ਆ ਉਹਦੇ ਆਕਾਰ 'ਚੋਂ ਚੇਤਨ ਆਇਆ ਹੋਇਆ ਹੈ। ਕੀੜੀ ਤੇ ਹਾਥੀ 'ਚ ਇੱਕੋ ਜਿਹਾ ਪੂਰਨ ਹੈ, ਸਾਰੇ ਸਮਾਇਆ ਹੋਇਆ ਵਿਆਪਕ ਹੈ, ਜਾਣਨਾ ਕਰੋ ਆਕਾਸ਼ ਦੀ ਨਿਆਈ।
ਪ੍ਰਗਟ ਪੁਰਖ ਸਭ ਠਾਊ ਜਾਣੇ।
ਉਹ ਸਾਰਿਆਂ ਥਾਂ 'ਚ ਪ੍ਰਗਟ ਹੈ ਅਤੇ ਸਾਰਿਆਂ ਦੇ ਵਿੱਚ ਪੁਰਸ਼ਾਰਥ ਦੇਣ ਵਾਲਾ, ਉਦਮ ਦੇਣ ਵਾਲਾ ਹੈ, ਚੇਤਨ ਸੱਤਾ ਦੇਣ ਵਾਲਾ ਹੈ, ਸਾਰੀਆਂ ਪੁਰੀਆਂ 'ਚ ਆਕਾਸ਼ ਵਾਂਗੂ ਵਿਆਪਕ ਹੈ ਤੇ ਸਾਰਿਆਂ ਥਾਵਾਂ 'ਚੋਂ ਜਾਣੀਦਾ ਹੈ, ਜਾਣਿਆ ਗੁਰਮੁਖਾਂ ਨੇ।
ਸਾਰਿਆਂ ਥਾਵਾਂ ਦੀ ਜਾਣਦਾ ਉਹ।
ਜਾ ਕਉ ਜਾ ਕਉ ਦੀਨੋ ਹਰ ਰਸ ਆਪਣਾ।
ਇਹ ਦਾਤ ਉਹਨਾਂ ਨੂੰ ਪ੍ਰਾਪਤ ਹੋਈ ਹੈ, ਸਮਝ ਪਈ ਜਿਨ੍ਹਾਂ ਨੂੰ ਮਹਾਰਾਜ ਆਪਦਾ ਹਰੀ ਦਾ ਰਸ ਆਪਣਾ ਸੱਚੇ ਪਾਤਸ਼ਾਹ ਦੇਣਾ ਕੀਤਾ ਆਤਮ ਆਨੰਦ।
ਨਾਨਕ ਗੁਰਮੁਖ ਹਰ ਹਰ ਤੇ ਜਪਨਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਨੂੰ ਗੁਰਮੁਖ ਬਣ ਕੇ ਭਾਈ ਹਰ ਹਰ ਪਰਮੇਸ਼ਰ ਦੇ ਨਾਮ ਨੂੰ ਗੁਰਮੁਖੋ ਜਪਣਾ ਕੀਤਾ ਹੈ। ਉਹਨਾਂ ਨੇ ਅੱਗੇ ਨੂੰ ਜਪਣਾ ਹੈ, ਜਿਨ੍ਹਾਂ ਤੇ ਕਿਰਪਾ ਦ੍ਰਿਸ਼ਟੀ ਕਰਕੇ ਆਪਣੇ ਬਣਾਉਣਾ ਮਹਾਰਾਜ ਨੇ।
ਸ਼ਲੋਕ। ਸ਼ਲੋਕ। ਆਤਮ ਰਸ ਜਿਹ ਜਾਣਿਆ,
ਹੇ ਸਾਧ ਸੰਗਤ ਜੀ, ਆਤਮਾ ਜੋ ਸਾਰਿਆਂ ਦਾ ਆ ਸਰਬ ਉਸੇ ਤਮ ਅਰਸਾ ਕਰਕੇ ਪ੍ਰਾਪਤ ਹੈ, ਜਿਹਦੇ 'ਚ ਆ ਤਮ ਨਾਉ ਹਨੇਰੇ ਦਾ ਹੈ, ਅਵਰਨ ਸ਼ਕਤੀ ਹੈ ਜਿਹੜੀ ਹਨੇਰੇ ਦੀ ਅਗਿਆਨ ਦੀ ਸੱਤਵਾਪਾਰ ਸ਼ਕਤੀ ਤੇ ਅਪਾਨਾਪਾਰ ਸ਼ਕਤੀ, ਇਹਨਾਂ ਦੋਹਾਂ ਤੋਂ ਆ ਜਿਹੜਾ ਰਹਿਤ ਹੈ ਤੇ ਸਾਰਿਆਂ ਦਾ ਆਤਮਾ ਆਪਣਾ ਆਪ ਰੂਪ ਹੈ, ਉਸ ਦੇ ਰਸ ਆਨੰਦ ਨੂੰ ਜਿਨ੍ਹਾਂ ਨੇ ਜਾਣਿਆ ਹੈ।
ਹਰ ਰੰਗ ਸਹਜੇ ਮਾਣ।
ਸਤਿਗੁਰੂ ਕਲਗੀਧਰ ਨੇ ਲੋਹ ਪ੍ਰਕਾਸ਼ ਲਿਖਿਆ ਹੈ, ਆਤਮ ਰਸ ਜੇ ਜਾਣੀ ਸੋ ਹੈ ਖਾਲਸਾ ਦੇਵ, ਪ੍ਰਭ ਮੈਂ ਮੋਹ ਮੈਂ ਤਾਸ ਮੈਂ ਰੰਚਕ ਨਾਹੀ ਭੇਦ। ਜਿਹੜੇ ਆਤਮਦੇਵ ਨੂੰ ਜਾਣਦੇ ਉਹ ਖਾਲਸਾ ਦੇਵ ਪੂਜਨੀਕ ਹਨ। ਵਾਹਿਗੁਰੂ ਚ ਤੇ ਸਾਡੇ ਵਿੱਚ ਤੇ ਉਹਨਾਂ ਖਾਲਸੇ ਵਿੱਚ ਰਤੀ ਜਿੰਨਾ ਫਰਕ ਨਹੀਂ, ਕੋਈ ਰੂਪ ਹਾਂ ਸੀ। ਇਹ ਗੁਰੂ ਸਾਹਿਬ ਜੀ ਨੇ ਬਚਨ ਕੀਤੇ ਆ ਲੋਹ ਪ੍ਰਕਾਸ਼ ਵਿੱਚ। ਇਸੇ ਪ੍ਰਕਾਰ ਹਜ਼ੂਰ ਇੱਥੇ ਕਹਿ ਰਹੇ ਹਨ,
ਆਤਮ ਰਸ ਜਿਹ ਜਾਣਿਆ,
ਜਿਨ੍ਹਾਂ ਨੇ ਭਾਈ ਆਤਮ ਆਤਮ ਬ੍ਰਹਮਾਨੰਦ ਬ੍ਰਹਮ ਆਤਮਾ ਦੇ ਰਸ ਆਨੰਦ ਨੂੰ ਜਾਣਿਆ ਹੈ,
ਹਰ ਰੰਗ ਸਹਜੇ ਮਾਣ।
ਉਹ ਹਰੀ ਦੇ ਆਨੰਦ ਨੂੰ ਸਹਿਜੇ ਸੁਤੇ ਹੀ ਮਾਣਦੇ ਆ, ਉਹ ਸਾਹ ਉਪਾਧਿਕ ਆਨੰਦ ਨਹੀਂ ਮਾਣਦੇ। ਜਿਵੇਂ ਅੱਖਾਂ ਨਾਲ ਵੇਖ ਕੇ ਰੂਪ ਨੂੰ ਖੁਸ਼ ਹੋਈਦਾ, ਕੰਨਾਂ ਨਾਲ ਉਸਤਤ ਸੁਣ ਕੇ ਖੁਸ਼ ਹੋਈਦਾ ਹੈ, ਜ਼ੁਬਾਨ ਨਾਲ ਕੋਈ ਚੰਗੇ ਬਚਨ ਬੋਲ ਕੇ ਖੁਸ਼ ਹੋਈਦਾ ਹੈ, ਜਾਂ ਮਿੱਠੇ ਰਸ ਖਾ ਕੇ ਖੁਸ਼ ਹੋਈਦਾ ਹੈ, ਇਹ ਸਾਹ ਉਪਾਧਿਕ ਆਨੰਦ ਨਹੀਂ ਹੈ। ਪੰਜਾਂ ਵਿਸ਼ਿਆਂ ਦੇ ਉਪਾਧੀ ਸਹਿਜ ਆਨੰਦ ਹੈ, ਉਹ ਸਹਿਜ ਆਨੰਦ ਹੈ। ਸੁਤੇ ਜਦੋਂ ਸਾਰੇ ਇਹਨਾਂ ਵਿਸ਼ਿਆਂ ਤੋਂ ਰਹਿਤ ਹੋ ਜਾਈਏ ਉਦੋਂ ਪ੍ਰਗਟ ਹੁੰਦਾ ਆਨੰਦ।
ਹਰ ਰੰਗ ਸਹਜੇ ਮਾਣ।
ਹਰੀ ਦੇ ਆਨੰਦ ਨੂੰ ਸਹਿਜੇ ਸੁਤੇ ਸੁਧ ਮਾਣਦੇ ਨਿਰਜਤਨ, ਇਹਨਾਂ ਪੰਜਾਂ ਵਿਸ਼ਿਆਂ ਤੋਂ ਬਿਰਤੀ ਨੂੰ ਉਪਰਾਮ ਕਰਕੇ ਸਹਿਜੇ ਆਵਾ ਸਹਿਜੇ ਜਾਵਾ।
ਨਾਨਕ ਧੰਨ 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 ਜਨ,
ਸਤਿਗੁਰੂ ਜੀ ਕਹਿੰਦੇ ਧੰਨ ਸੀ ਪਿੱਛੇ ਪੁਰਸ਼, ਧੰਨ ਹੈ ਉਹ ਹੁਣ, ਧੰਨ ਅੱਗੇ ਨੂੰ ਹੋਵੇ, ਧੰਨ ਉਹਨਾਂ ਦੇ ਮਾਤਾ, ਧੰਨ ਉਹਨਾਂ ਦੇ ਪਿਤਾ, ਧੰਨ ਉਹ ਪੁਰਖ ਨੇ, ਧੰਨ ਉਹਨਾਂ ਦੀ ਕਰਨੀ ਹੈ, ਧੰਨ ਉਹਨਾਂ ਦੇ ਗੁਰੂ ਹਨ, ਧੰਨ ਉਹ ਪੁਰਖ ਹਨ।
ਆਏ ਤੇ ਪਰਵਾਣ।
ਉਹ ਆਏ ਹੋਏ ਸੰਸਾਰ ਪ੍ਰਵਾਨ ਨੀਕ ਹੈ, ਸਫਲੇ ਹਨ।
ਪੌੜੀ। ਆਇਆ ਸਫਲ ਤਾਹੂ ਕੋ ਗਨੀਐ,
ਹਜ਼ੂਰ ਫਰਮਾਉਂਦੇ ਨੇ ਆਇਆ ਹੋਇਆ ਭਾਈ ਸੰਸਾਰ 'ਚ ਸਫਲਾ ਉਸ ਪੁਰਸ਼ ਨੂੰ ਗਣੀਏ ਵਿਚਾਰਨਾ ਚਾਹੀਦਾ ਹੈ,
ਜਾਸ ਰਸਨ ਹਰ ਹਰ ਜਸ ਭਨੀਐ।
ਜਿਸ ਦੀ ਰਸਨਾ 'ਚੋਂ ਹਰ ਹਰ ਪਰਮੇਸ਼ਰ ਦਾ ਜਸ ਉਚਾਰਨ ਹੋਵੇ, ਉਹ ਆਇਆ ਹੋਇਆ ਦੁਨੀਆ 'ਚ ਸਫਲਾ ਹੈ, ਬਾਕੀ ਦਾ ਆਉਣਾ ਵਿਅਰਥ ਹੈ ਸਭਨਾਂ ਦਾ।
ਆਏ ਬਸਹਿ ਸਾਧੂ ਕੈ ਸੰਗੇ।
ਜਿਹੜੇ ਜਨਮ ਧਾਰ ਕੇ ਸੁਰਤ ਸੰਭਾਲ ਕੇ ਆ ਕੇ ਸਾਧ ਸੰਗਤ 'ਚ ਵਸਦੇ ਹਨ।
ਅਨ ਦਿਨ ਨਾਮ ਧਿਆਵਹਿ ਰੰਗੇ।
ਸਾਧੂਆਂ ਦੀ ਸੰਗਤ ਦਾ ਕੀ ਮਤਲਬ ਹੈ ਜੀ? ਕਹਿੰਦੇ ਰਾਤ ਨੇ ਪ੍ਰੇਮ ਨਾਲ ਜਿਹੜੇ ਨਾਮ ਨੂੰ ਧਿਆਉਂਦੇ ਹੈ, ਉਹ ਆ ਕੇ ਸਾਧ ਸੰਗਤ 'ਚ ਵਸਦੇ ਹਨ।
ਆਵਤ ਸੋ ਜਨ ਨਾਮਹਿ ਰਾਤਾ।
ਇਹ ਜਨਮ ਧਾਰ ਕੇ ਆਉਂਦਾ ਹੋਇਆ ਉਹ ਆਦਮੀ ਸਫਲਾ ਹੈ, ਨਾਮ ਦੇ ਵਿੱਚੋਂ ਰੰਗਿਆ ਹੋਇਆ ਹੈ।
ਜਾ ਕਉ ਦਇਆ ਮਇਆ ਵਿਧਾਤਾ।
ਜਿਨ੍ਹਾਂ ਤੇ ਦਇਆ ਕਰਨ ਵਾਲੇ ਮਾਇਆ ਨਾਮ ਸਰੂਪ ਦਾ ਹੈ, ਦਿਆਲੂ ਸਰੂਪ ਵਿਧਾਤਾ ਦੀ ਕਿਰਪਾ ਦ੍ਰਿਸ਼ਟੀ ਹੈ ਜਿਨ੍ਹਾਂ ਦੇ ਉੱਤੇ।
ਏਕ ਹੈ ਆਵਨ ਫਿਰ ਜੂਨ ਨਾ ਆਇਆ।
ਉਹ ਸਾਧ ਸੰਗਤ ਜਿਵੇਂ ਸ਼ੇਰ ਪਿੰਜਰੇ ਨੂੰ ਪਾੜ ਕੇ ਫੇਰ ਨਹੀਂ ਕੈਦ ਹੁੰਦਾ, ਪਿੰਜਰੇ ਦੀ ਨਿਕਲ ਜਾਂਦਾ, ਕਿਵੇਂ ਉਹ ਇਸ ਦੇਹ ਦੇ ਵਿੱਚ ਇੱਕੇ ਵਾਰੀ ਆਇਆ, ਹੁਣ ਫੇਰ ਨਹੀਂ ਉਹ ਜੂਨਾਂ ਚ ਆਵੇਗਾ, ਮੁਕਤ ਹੋ ਜਾਏਗਾ।
ਨਾਨਕ ਹਰ ਕੈ ਦਰਸ ਸਮਾਇਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਹਰੀ ਅਕਾਲ ਪੁਰਖ ਦੇ ਦਰਸ਼ਨ ਕਰਕੇ ਵਾਹਿਗੁਰੂ ਦੇ ਚੋਂ ਸਮਾ ਜਾਂਦਾ, ਭੇਦ ਹੋ ਜਾਂਦਾ ਹੈ।
ਸ਼ਲੋਕ। ਯਾਸ ਜਪਤ ਮਨ ਹੋਏ ਆਨੰਦ।
ਹੁਣ ਐੜੇ ਸਾਂਝੀ ਸੁਰਤ ਦੇ ਜਿਹੜੇ ਉਹਨਾਂ ਥਾਂ ਜਈਏ ਹਜੂਰ ਉਚਾਰਨ ਕਰਦੇ ਹਨ ਇਕੱਠੇ ਹੀ। ਹਾਂਜੀ,
ਯਾਸ ਜਪਤ ਮਨ ਹੋਏ ਆਨੰਦ।
ਹੇ ਭਾਈ, ਜਿਸ ਵਾਹਿਗੁਰੂ ਦਾ ਜਾਪ ਕਰਨੇ ਕਰਕੇ ਮਨ 'ਚ ਆਨੰਦ ਪ੍ਰਗਟ ਹੋਵੇ,
ਬਿਨਸੈ ਦੂਜਾ ਭਾਉ।
ਦ્વੈਤ ਪਾਹੇ ਜੀਵ ਤੇਰਾ ਨਾਸ ਹੋ ਜਾਵੇ। ਜਿਸ ਪ੍ਰਕਾਰ
ਦੂਖ ਦਰਦ ਤ੍ਰਿਸ਼ਨਾ ਬੁਝੈ।
ਜੰਮਣ ਮਰਨ ਦਾ ਦੁੱਖ, ਅਵਿਦਿਆ ਦੀਆਂ ਦਰਦਾਂ ਪੀੜਾਂ ਤੇ ਤ੍ਰਿਸ਼ਨਾ ਜਿਹੜੀ ਹੈ ਰਸਾਂ ਕਸਾਂ ਦੀ ਬੁਝ ਜਾਵੇ, ਅੱਗ ਦੀ ਨਹੀਂ ਜੋ ਮੱਚ ਰਹੀ ਹੈ।
ਨਾਨਕ ਨਾਮ ਸਮਾਉ।
ਸਤਿਗੁਰੂ ਜੀ ਕਹਿੰਦੇ ਨਾਮ ਵਿੱਚ ਮਿਲਣਾ ਕਰ, ਨਾਮ ਨਾਲ ਮਸਤੀ ਚਾੜ, ਇਹ ਤ੍ਰਿਸ਼ਨਾ ਦੀ ਅੱਗ ਬੁਝ ਜਾਏਗੀ, ਤੇਰੇ ਅੰਦਰੋਂ ਨਿਵਰਤ ਹੋ ਜਾਏਗੀ।
ਪੌੜੀ। ਯਈਆ ਜਾਰੋ ਦੁਰਮਤ ਦੋ।
ਜਿਹੇ ਅੱਖਰ ਦੁਆਰਾ ਫਰਮਾਉਂਦੇ ਨੇ, ਭਾਈ ਜਿਹੜੀ ਖੋਟੀ ਮੱਤ ਹੈ, ਇਹੋ ਹੀ ਦੋ ਦੋ ਭਾਵ ਜੀਵ ਤੇ ਇਸ ਦਾ ਭੇਦ ਪਾਈ ਰੱਖਦੀ ਹੈ, ਪਾਪੀ ਪੁੰਨੀ, ਮਿੱਤਰ ਸੱਤਰ, ਅਤੇ ਇਸੇ ਤਰ੍ਹਾਂ ਹਰਖ ਸੋਗ ਰਾਗ ਦੁਇਖ, ਜੋਗੀ ਭੋਗੀ ਸੋਗੀ ਰੋਗੀ, ਇਹ ਜਿੰਨੀ ਦੁਐਤ ਪਾਈ ਹੋਈ ਹੈ ਇਹ ਖੋਟੀ ਮੱਤ ਕਰਕੇ ਹੈ, ਇਹ ਦੁਐਤ ਕਰਕੇ ਖੋਟੀ ਮੱਤ ਹੈ। ਸੋ ਇਹ ਦੋਹਾਂ ਨੂੰ ਜਾਲਣਾ ਕਰੋ, ਦੁਐਤ ਨੂੰ ਵੀ ਜਾਲੋ, ਖੋਟੇ ਪੁਰਖਾਂ ਦੀ ਜਿਹੜੀ ਕੁਮੱਤ ਹੈ ਉਹਨੂੰ ਵੀ ਮੇਟਣਾ ਕਰੋ, ਜਾਲੋ ਨਾਮ ਦੇ ਅਭਿਆਸ ਕਰਕੇ।
ਤਿਸਹਿ ਤਿਆਗ ਸੁਖ ਸਹਜੇ ਸੋ।
ਜੇ ਤੁਸੀਂ ਖੋਟੇ ਮੱਤ ਪੁਰਖਾਂ ਦੀ ਸੰਗਤ ਛੱਡ ਦਿਓਗੇ ਤੇ ਦੁਆਇਤ ਨੂੰ ਛੱਡ ਦਿਓਗੇ, ਜਾਲ ਦਿਓਗੇ ਨਾਮ ਦੇ ਅਭਿਆਸ ਕਰਕੇ, ਬ੍ਰਹਮ ਅਭਿਆਸ ਰੂਪੀ ਅਗਨੀ ਨਾਲ, ਇਹਨਾਂ ਦਾ ਤਿਆਗ ਕਰਕੇ ਸਹਿਜੇ ਸੁਖ ਨਿਰਜਤਨ ਸੁਖ ਤੁਹਾਨੂੰ ਪ੍ਰਾਪਤ ਹੋਵੇਗਾ। ਜਿਹੜਾ ਸੁੱਖ ਕਿਸੇ ਖਾਣ 'ਚ ਨਹੀਂ, ਪੀਣ 'ਚ ਨਹੀਂ, ਪਹਿਨਣ 'ਚ ਨਹੀਂ, ਭੋਗਣ 'ਚ ਨਹੀਂ, ਸਪਰਸ਼ 'ਚ ਨਹੀਂ, ਉਹ ਸੁੱਖ ਤੁਹਾਨੂੰ ਸੁਤੇ ਹੀ ਪ੍ਰਗਟ ਹੋ ਜਾਏਗਾ।
ਯਈਆ ਜਾਏ ਪਰਹੋ ਸੰਤ ਸਰਨਾ।
ਜਈਏ ਅੱਖਰ ਦੁਆਰਾ ਕਹਿੰਦੇ ਨੇ ਜਾ ਕਰਕੇ ਸਾਧ ਸੰਗਤ ਦੀ ਸ਼ਰਨ ਪੈਣਾ ਕਰੋ।
ਜਿਹ ਆਸਰ ਇਆ ਭਵ ਜਲ ਤਰਨਾ।
ਜਿਸ ਸਾਧ ਸੰਗਤ ਦੇ ਆਸਰੇ ਕਰਕੇ ਸੰਸਾਰ ਸਮੁੰਦਰ ਤੋਂ ਭਾਈ ਤਰਨਾ ਹੋਵੇਗਾ।
ਯਈਆ ਜਨਮ ਨ ਆਵੈ ਸੋ।
ਜਈਏ ਅੱਖਰ ਦੁਆਰਾ ਹਜ਼ੂਰ ਫਰਮਾਉਂਦੇ ਉਹ ਜਨਮਾਂ 'ਚ ਨਹੀਂ ਭਾਈ ਪੁਰਖ ਆਉਣਗੇ।
ਏਕ ਨਾਮ ਲੇ ਮਨਹਿ ਪਰੋ।
ਇੱਕ ਗੁਰਮਤਿ ਦੁਆਰਾ ਮਹਾਰਾਜ ਨਾਮ ਲੈ ਕੇ ਜਿਹੜੇ ਮਨ ਦੇ ਵਿੱਚ ਮਨ ਰੂਪੀ ਮਣਕੇ ਤਾਗੇ ਵਿੱਚ ਪਰੋ ਲੈਣਗੇ।
ਯਈਆ ਜਨਮ ਨ ਹਾਰੀਐ।
ਜਈਏ ਅੱਖਰ ਦੁਆਰਾ ਕਹਿੰਦੇ ਫੇਰ ਜਨਮ ਨਹੀਂ ਭਾਈ ਹਾਰੀ ਦੇ।
ਗੁਰ ਪੂਰੇ ਕੀ ਟੇਕ।
ਇਹ ਪੂਰਨ ਸਤਿਗੁਰਾਂ ਦੀ ਓਟ ਹਿਰਦੇ 'ਚ ਲੈ ਲਈਏ ਜੇ ਕਰਕੇ।
ਨਾਨਕ ਤੇ ਸੁਖ ਪਾਇਆ।
ਸਤਿਗੁਰੂ ਜੀ ਕਹਿੰਦੇ ਉਹਨਾਂ ਪੁਰਖਾਂ ਨੇ ਸੁਖ ਸਰੂਪ ਨੂੰ ਪਾਉਣਾ ਕੀਤਾ ਹੈ,
ਜਾ ਕੈ ਹੀਅਰੈ ਏਕ।
ਜਿਨ੍ਹਾਂ ਦੇ ਹਿਰਦੇ 'ਚ ਇੱਕ ਅਦਵੈਤ ਰੂਪ ਪਰਮੇਸ਼ਰ ਵਸਿਆ ਹੈ।